S S F ਅੱਜ ਉਹ ਕਿਸੇ ਫਰਿਸ਼ਤੇ ਤੋਂ ਘੱਟ ਨਹੀਂ। ਇਹ ਗੱਲ ਉਹ ਲੋਕ ਕਹਿੰਦੇ ਨੇ ਜਿਨ੍ਹਾਂ ਨੂੰ ਉਸ ਦੀ ਲੋੜ ਪੈਂਦੀ, ਪਰ ਅੱਜ S S F ਬਣੇ ਨੂੰ ਅੱਠ ਮਹੀਨੇ ਹੋ ਗਏ ਨੇ ਤੇ ਮੌਤ ਦੇ ਆਂਕੜੇ ਦੇ ਵਿੱਚ ਵੀ ਗਿਰਾਵਟ ਆਈ ਆ ਤੇ ਹਰ ਪਾਸੇ S S F ਦੀ ਸ਼ਲਾਘਾ ਹੋ ਰਹੀ ਹੈ। ਆਓ ਜਾਣਦੇ ਆ ਕਿਵੇਂ ਇਹ S S F ਲੋਕਾਂ ਲਈ ਫਰਿਸ਼ਤਾ ਬਣ ਗਈ ਆ ਤੇ ਅੱਜ ਤੱਕ ਕੀ ਨਵੇਂ ਰਿਕਾਰਡ S S F ਨੇ ਆਉਂਦੇ ਸਾਰ ਹੀ ਕਾਇਮ ਕਰ ਦਿੱਤੇ ਨੇ ਤੇ ਲੋਕਾਂ ਨੂੰ ਕਿਵੇਂ ਵਧੀਆ ਸਹੂਲਤ ਮਿਲ ਰਹੀ ਹੈ, ਇਸ ਖਾਸ ਰਿਪੋਰਟ ਦੇ ਵਿੱਚ।
ਪੰਜਾਬ ਪੁਲਿਸ ਦੀ ਸੜਕ ਸੁਰੱਖਿਆ ਇਕਾਈ ਯਾਨੀ ਕਿ S S F, ਜਿਸ ਦੀ ਤੈਨਾਤੀ ਤੋਂ ਬਾਅਦ ਹੀ ਉਸ ਤੇ ਚੰਗੇ ਪਰਿਣਾਮ ਸਾਹਮਣੇ ਆ ਰਹੇ ਸੀ ਤੇ ਹੁਣ ਸੂਬੇ ਦੇ ਵਿੱਚ ਹੋਣ ਵਾਲੇ ਸੜਕ ਹਾਦਸਿਆਂ ਦੇ ਵਿੱਚ ਹੋਣ ਵਾਲੀਆਂ ਮੌਤਾਂ ਦੇ ਆਂਕੜੇ ਦੇ ਵਿੱਚ ਵੀ ਘਾਟ ਦਰਜ ਕੀਤੀ ਗਈ ਹੈ। ਹੁਣ ਜੋ ਆਂਕੜੇ ਸਾਹਮਣੇ ਆਏ ਹਨ, ਉਸ ਦੇ ਵਿੱਚ ਪੰਤਾਲੀ ਦਸ਼ਮਲਵ ਪੰਜ ਪੰਜ ਫੀਸਦੀ ਦੀ ਘਾਟ ਦਰਜ ਕੀਤੀ ਗਈ ਹੈ। S S F ਦੀਆਂ ਜ਼ਿੰਮੇਵਾਰੀਆਂ ਦੇ ਵਿੱਚ ਪੀੜਤਾਂ ਦੇ ਬਚਾਅ ਤੇ ਉਹਨਾਂ ਨੂੰ ਪਰਿਵਹਨ ਦੀ ਹਰ ਵੇਲੇ ਸੁਵਿਧਾ ਦੇਣ ਦੇ ਲਈ ਤੇ ਦੁਰਘਟਨਾ ਸਥਲ ਤੋਂ ਲੈ ਕੇ ਉਹਨਾਂ ਦੇ ਟ੍ਰੀਟਮੈਂਟ ਤੱਕ ਦੀ ਜ਼ਿੰਮੇਵਾਰੀ ਸ਼ਾਮਲ ਸੀ। ਤੇ ਹੁਣ ਸਾਹਮਣੇ ਆ ਰਹੀਆਂ ਰਿਪੋਰਟਾਂ ਮੁਤਾਬਿਕ ਪੰਜਾਬ ਪੁਲਿਸ ਮੁਖਿਆਲੇ ਤੋਂ ਪਤਾ ਲੱਗਦਾ ਹੈ ਕਿ ਇੱਕ ਫਰਵਰੀ ਤੋਂ ਇਕੱਤੀ ਅਕਤੂਬਰ ਤੱਕ ਹਾਦਸਿਆਂ ਦੇ ਵਿੱਚ ਹੋਣ ਵਾਲੀਆਂ ਮੌਤਾਂ ਦੇ ਆਂਕੜਾ ਜੋ ਦਰਜ ਕੀਤਾ ਗਿਆ, ਉਸ ਦੇ ਵਿੱਚ ਪੰਤਾਲੀ ਦਸ਼ਮਲਵ ਪੰਜ ਪੰਜ ਫੀਸਦੀ ਦੀ ਘਾਟ ਦਰਜ ਕੀਤੀ ਗਈ ਹੈ, ਜੋ ਕਿ ਵੀਹ ਸੌ ਤੇਈ ਦੀ ਅਵਧੀ ਵੇਲੇ ਦੇ ਇੱਕ ਹਜ਼ਾਰ ਛੇ ਸੌ ਛਿਆਸੀ ਮੌਤਾਂ ਦਾ ਆਂਕੜਾ ਦੱਸਦਾ ਹੈ, ਜਿਸ ਦੇ ਵਿੱਚ ਜ਼ਿਆਦਾਤਰ ਸੰਖਿਆ ਅਕਤੂਬਰ ਦੇ ਵਿੱਚ ਦੱਸੀ ਗਈ ਹੈ, ਜਦੋਂ ਦੋ ਸੌ ਬੱਤੀ ਮੌਤਾਂ ਸੜਕ ਹਾਦਸਿਆਂ ਦੇ ਵਿੱਚ ਹੋਈਆਂ ਸੀ ਤੇ ਇਸ ਦੇ ਮੁਕਾਬਲੇ ਵੀਹ ਸੌ ਚੌਵੀ ਦੇ ਵਿੱਚ ਮਰਨ ਵਾਲਿਆਂ ਦੀ ਸੰਖਿਆ ਘਟ ਕੇ ਨੌਂ ਸੌ ਅਠਾਰਾਂ ਰਹਿ ਗਈ ਹੈ। ਅਕਤੂਬਰ ਦੇ ਵਿੱਚ ਇਹ ਆਂਕੜਾ ਇੱਕ ਸੌ ਚੌਵੀ ਸਭ ਤੋਂ ਵੱਧ ਦਰਜ ਕੀਤਾ ਗਿਆ। A D G P traffic Amardeep Singh Royal ਦਾ ਕਹਿਣਾ ਹੈ ਕਿ S S F ਨੇ ਪੰਜਾਬ ਭਰ ਦੇ ਵਿੱਚ ਖਾਸ ਕਰ ਪੇਂਡੂ ਇਲਾਕਿਆਂ ਦੇ ਵਿੱਚ ਸੜਕ ਸੁਰੱਖਿਆ ਨੂੰ ਵਧਾਉਣ ਦੇ ਲਈ ਜ਼ਿਆਦਾਤਰ ਪ੍ਰਗਤੀ ਹਾਸਲ ਕੀਤੀ ਹੈ। ਕੇਵਲ ਅੱਠ ਮਹੀਨਿਆਂ ਦੇ ਵਿੱਚ ਹੀ S S F ਨੇ ਸਤਾਰਾਂ ਹਜ਼ਾਰ ਚਾਰ ਸੌ ਉਣਹੱਤਰ ਸੜਕ ਹਾਦਸਿਆਂ ਦੇ ਵਿੱਚ ਪੀੜਤਾਂ ਦੀ ਦੇਖਭਾਲ ਕਰਕੇ ਉਹਨਾਂ ਨੂੰ ਬਚਾਇਆ ਤੇ ਉਹਨਾਂ ਨੂੰ ਐਮਰਜੈਂਸੀ ਸੁਵਿਧਾ ਵੀ ਪ੍ਰਦਾਨ ਕੀਤੀ। S S F ਦੀ ਤੈਨਾਤੀ ਤੋਂ ਬਾਅਦ ਕਈ ਹਾਦਸਿਆਂ ਦੇ ਪੀੜਤਾਂ ਦਾ ਜਿੱਥੇ ਧਿਆਨ ਨਹੀਂ ਰੱਖਿਆ ਜਾਂਦਾ ਸੀ, ਉਹਨਾਂ ਦਾ ਧਿਆਨ ਵੀ ਰੱਖਿਆ ਗਿਆ ਤੇ ਉਹਨਾਂ ਨੂੰ ਹਰ ਸਹੂਲਤ ਵੀ ਪ੍ਰਦਾਨ ਕੀਤੀ ਗਈ ਤੇ ਨਾਲ ਹੀ ਜੋ ਲੁੱਟਾਂ ਖੋਹ ਦੀਆਂ ਵਾਰਦਾਤਾਂ ਸੀ, ਉਹਨਾਂ ਤੇ ਵੀ ਅੰਕੁਸ਼ ਲੱਗਿਆ। S S F ਦੀ ਸਥਾਪਨਾ ਤੋਂ ਬਾਅਦ ਜਿਹੜਾ ਡਾਟਾ ਸਾਹਮਣੇ ਆਇਆ, ਉਸ ਤੋਂ ਪਤਾ ਚੱਲਦਾ ਹੈ ਕਿ ਔਸਤਨ ਜਿਹੜਾ S S F ਦੇ ਕੰਮ ਕਰਨ ਦਾ ਤਰੀਕਾ ਹੈ, ਉਹ ਛੇ ਮਿੰਟ ਇਕਤਾਲੀ ਸੈਕਿੰਡ ਹੈ, ਜਿਸ ਦੇ ਵਿੱਚ ਪੰਜਾਬ ਦੇ ਵੱਡੇ ਅਧਿਕਾਰੀ ਅੰਤਰਰਾਸ਼ਟਰੀ ਸੜਕ ਸੁਰੱਖਿਆ ਮਾਨਕਾਂ ਦੇ ਆਧਾਰ ਤੇ ਇਸ ਨੂੰ ਬੈਂਚਮਾਰਕ ਦੇ ਰੂਪ ਦੇ ਵਿੱਚ ਵਰਣਿਤ ਕਰਦੇ ਹਨ। ਦੱਸ ਦਈਏ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਸਾਲ ਵੀਹ ਸੌ ਚੌਵੀ ਜਨਵਰੀ ਮਹੀਨੇ ਦੇ ਵਿੱਚ ਹੀ S S F ਦੀ ਸ਼ੁਰੂਆਤ ਕੀਤੀ ਸੀ ਤੇ ਹੁਣ ਜ਼ਮੀਨੀ ਪੱਧਰ ਤੇ ਰਿਜ਼ਲਟ ਸਾਹਮਣੇ ਆ ਰਿਹਾ ਹੈ ਤੇ ਕਈ ਲੋਕਾਂ ਦੀ ਜਾਨ ਵੀ ਬਚ ਰਹੀ ਹੈ।